ਮਹਾਰਾਸ਼ਟਰ ਸਰਕਾਰ ਨੇ ਮਰਾਠੀ ਤੇ ਅੰਗਰੇਜ਼ੀ ਮੀਡੀਅਮ ਵਾਲੇ ਸਕੂਲਾਂ ਵਿੱਚ ਪਹਿਲੇ ਤੋਂ 5ਵੀਂ ਜਮਾਤ ਦੇ ਵਿਦਿਆਰਥੀਆਂ ਲਈ ਹਿੰਦੀ ਨੂੰ ਲਾਜ਼ਮੀ ਤੀਜੀ ਭਾਸ਼ਾ ਬਣਾਉਣ ਦਾ ਜਿਹੜਾ ਆਦੇਸ਼ ਜਾਰੀ ਕੀਤਾ ਜਾ ਰਿਹਾ ਕੀਤੇ ਗਏ ਸੋਧੇ ਹੋਏ ਸਰਕਾਰੀ ਆਦੇਸ਼ ਵਿੱਚ ਕਿਹਾ ਗਿਆ ਕਿ ਹਿੰਦੀ ਲਾਜ਼ਮੀ ਹੋਣ ਦੀ ਬਜਾਏ ਆਮ ਤੌਰ ਤੇ ਤੀਜੀ ਭਾਸ਼ਾ ਹੋਵੇਗੀ ਪਰ ਜੇਕਰ ਕਿਸੇ ਸਕੂਲ ਵਿੱਚ ਪ੍ਰਤੀ ਜਮਾਤ 20 ਵਿਦਿਆਰਥੀ ਹਿੰਦੀ ਤੋਂ ਇਲਾਵਾ ਕਿਸੇ ਹੋਰ ਭਾਰਤੀ ਭਾਸ਼ਾ ਦਾ ਅਧਿਐਨ ਕਰਨ ਦੀ ਇੱਛਾ ਪ੍ਰਗਟਾਉਂਦੇ ਨੇ ਤਾਂ ਉਹਨਾਂ ਨੂੰ ਇਸ ਤੋਂ ਬਾਹਰ ਰਹਿਣ ਦਾ ਬਦਲ ਦਿੱਤਾ ਗਿਆ ਦੂਜੇ ਪਾਸੇ ਮਰਾਠੀ ਭਾਸ਼ਾ ਦੇ ਹਮਾਇਤੀਆਂ ਨੇ ਇਲਜ਼ਾਮ ਲਗਾਇਆ ਕਿ ਸਰਕਾਰ ਸ਼ੁਰੂ ਵਿੱਚ ਇਸ ਨੀਤੀ ਤੋਂ ਪਿੱਛੇ ਹਟਣ ਤੋਂ ਬਾਅਦ ਚੁੱਪਚੀ ਬੀਤੇਆਂ ਇਸ ਨੂੰ ਮੁੜ ਲਾਗੂ ਕਰ ਰਹੀ ਹੈ ਜਦੋਂ ਕਿ ਕਾਂਗਰਸ ਨੇ ਮੁੱਖ ਮੰਤਰੀ ਦਵਿੰਦਰ ਫਣਵਿਸ਼ ਤੇ ਮਰਾਠੀ ਲੋਕਾਂ ਦੀ ਛਾਤੀ ਵਿੱਚ ਸ਼ੂਰਾ ਮਾਰਨ ਦਾ ਇਲਜ਼ਾਮ ਲਗਾਇਆ ਆਲੋਚਕਾਂ ਦਾ ਦਾਵਾ ਕਿ ਸਰਕਾਰ ਦਾ ਇਹ ਤਾਜ਼ਾ ਕਦਮ ਸਕੂਲੀ ਸਿੱਖਿਆ ਮੰਤਰੀ ਦਾਦਾ ਭੁਸ਼ੇ ਦੇ ਪਹਿਲੇ ਬਿਆਨਾਂ ਦੇ ਉਲਟਾ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਾਇਮਰੀ ਕਲਾਸਾਂ ਲਈ ਹਿੰਦੀ ਲਾਜ਼ਮੀ ਨਹੀਂ ਹੋਵੇਗੀ ਹਾਲਾਂਕਿ ਸਰਕਾਰੀ ਆਦੇਸ਼ ਵਿਦਿਆਰਥੀਆਂ ਨੂੰ ਹਿੰਦੀ ਦੀ ਬਜਾਏ ਕੋਈ ਹੋਰ ਭਾਰਤੀ ਭਾਸ਼ਾ ਚੁਣਨ ਦਾ ਸ਼ਰਤियां ਬਦਲ ਲੈਂਦਾ ਪਰ ਇਹ ਵੀ ਕਹਿੰਦਾ ਕਿ ਹਰੇਕ ਸਕੂਲ ਵਿੱਚ ਘੱਟੋ ਘੱਟ 20 ਵਿਦਿਆਰਥੀਆਂ ਨੂੰ ਇਸ ਦੀ ਬਦਲ ਦੀ ਚੋਣ ਕਰਨੀ ਹੋਵੇਗੀ ਹੁਕਮ ਵਿੱਚ ਕਿਹਾ ਗਿਆ ਕਿ ਜੇਕਰ ਅਜਿਹੀ ਮੰਗ ਉੱਠਦੀ ਆ ਜਾਂ ਤਾਂ ਇੱਕ ਅਧਿਆਪਕ ਨਿਯੁਕਤ ਕੀਤਾ ਜਾਵੇਗਾ ਜਾਂ ਭਾਸ਼ਾ ਨੂੰ ਆਨਲਾਈਨ ਪੜਾਇਆ ਜਾਵੇਗਾ ਆਦੇਸ਼ ਵਿੱਚ ਇਹ ਵੀ ਕਿਹਾ ਗਿਆ ਕਿ ਇੱਕ ਹੋਰ ਟੀਚਿੰਗ ਮੀਡੀਅਮ ਤੋਂ ਪੜ੍ਹਾਈ ਕਰਾਉਣ ਵਾਲੇ ਸਕੂਲਾਂ ਵਿੱਚ ਤ੍ਰੀ ਭਾਸ਼ਾ ਸੂਤਰ ਵਿੱਚ ਮੀਡੀਅਮ ਭਾਸ਼ਾ ਮਰਾਠੀ ਦੇ ਅੰਗਰੇਜ਼ੀ ਸ਼ਾਮਲ ਹੋਣੀਆਂ ਚਾਹੀਦੀਆਂ ਨੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਤਵਿੰਦਰ ਫਨਵੇਸ਼ ਨੇ ਕਿਹਾ ਕਿ ਸੂਬੇ ਦੇ ਵਿਦਿਆਰਥੀਆਂ ਲਈ ਹਿੰਦੀ ਸਿੱਖਣਾ ਲਾਜ਼ਮੀ ਨਵੇਂ ਆਦੇਸ਼ ਵਿੱਚ ਹਟਾ ਦਿੱਤਾ ਗਿਆ ਤੇ ਹੁਣ ਕਿਸੇ ਵੀ ਭਾਰਤੀ ਭਾਸ਼ਾ ਨੂੰ ਤੀਜੀ ਭਾਸ਼ਾ ਦੇ ਰੂਪ ਵਿੱਚ ਚੁਣਿਆ ਜਾ ਸਕਦਾ ਫਨਵੇਸ਼ ਨੇ ਕਿਹਾ ਕਿ ਅੰਗਰੇਜ਼ੀ ਨੂੰ ਵਿਆਪਕ ਤੌਰ ਤੇ ਬढ़ावा ਦਿੱਤਾ ਜਾਂਦਾ ਪਰ ਭਾਰਤੀ ਭਾਸ਼ਾਵਾਂ ਨੂੰ ਅਕਸਰ ਜਿਹੜਾ ਅਣਗੌਲਿਆ ਕੀਤਾ ਜਾਂਦਾ ਉਹਨਾਂ ਨੇ ਕਿਹਾ ਕਿ ਭਾਸ਼ਾ ਮੰਦ ਦੇ ਵਿਵਾਦ ਬੇਲੂੜਾ ਦੱਸਦੇ ਕਿ ਮਹਾਰਾਸ਼ਟਰ ਸਰਕਾਰ ਨੇ ਮਰਾਠੀ ਤੇ ਅੰਗਰੇਜ਼ੀ మీడియం ਵਾਲੇ ਸਕੂਲਾਂ ਵਿੱਚ ਪਹਿਲੀ ਤੋਂ 5ਵੀਂ ਜਮਾਤ ਦੇ ਵਿਦਿਆਰਥੀ ਲਈ ਹਿੰਦੀ ਨੂੰ ਲਾਜ਼ਮੀ ਤੀਜੀ ਭਾਸ਼ਾ ਬਣਾਉਣ ਦਾ ਆਦੇਸ਼ ਜਾਰੀ ਕੀਤਾ ਜਾਰੀ ਕੀਤੇ ਗਏ ਸੋਦੇ ਹੋਏ ਸਰਕਾਰੀ ਆਦੇਸ਼ ਵਿੱਚ ਕਿਹਾ ਗਿਆ ਕਿ ਹਿੰਦੀ ਲਾਜ਼ਮੀ ਹੋਣ ਦੀ ਬਜਾਏ ਆਮ ਤੌਰ ਤੇ ਤੀਜੀ ਭਾਸ਼ਾ ਹੋਵੇਗੀ ਪਰ ਜੇਕਰ ਕਿਸੇ ਵੀ ਸਕੂਲ ਵਿੱਚ ਪ੍ਰਤੀ ਜਮਾਤ 20 ਵਿਦਿਆਰਥੀ ਹਿੰਦੀ ਤੋਂ ਇਲਾਵਾ ਕਿਸੇ ਹੋਰ ਭਾਰਤੀ ਭਾਸ਼ਾ ਦਾ ਅਧਿਐਨ ਕਰਨ ਦੀ ਇੱਛਾ ਪ੍ਰਗਟਾਉਂਦੇ ਹਨ ਤਾਂ ਉਹਨਾਂ ਨੂੰ ਇਸ ਤੋਂ ਬਾਹਰ ਰਹਿਣ ਦਾ ਬਦਲ ਦਿੱਤਾ ਗਿਆ ਦੂਜੇ ਪਾਸੇ ਮਰਾਠੀ ਪਾਸ਼ਾ ਦੇ ਹਮੈਤੀਆਂ ਨੇ ਇਲਜ਼ਾਮ ਲਗਾਇਆ ਕਿ ਸਰਕਾਰ ਸ਼ੁਰੂ ਵਿੱਚ ਇਸ ਨੀਤੀ ਨੂੰ ਪਿੱਛੇ ਹਟਣ ਤੋਂ ਬਾਅਦ ਚੁੱਪਚਪੀ ਤੇ ਇਸ ਨੂੰ ਮੁੜ ਲਾਗੂ ਕਰ ਰਹੀ ਹੈ ਜਦੋਂ ਕਿ ਕਾਂਗਰਸ ਨੇ ਮੁੱਖ ਮੰਤਰੀ ਦਵਿੰਦਰ ਫੜਨवीस ਤੇ ਮਰਾਠੀ ਲੋਕਾਂ ਦੀ ਛਾਤੀ ਵਿੱਚ ਸ਼ੁਰਾ ਮਾਰਨ ਦਾ ਇਲਜ਼ਾਮ ਲਗਾਇਆ ਆਲੋਚਕਾਂ ਦਾ ਦਾਅਵਾ ਕਿ ਸਰਕਾਰ ਦਾ ਇਹ ਤਾਜ਼ਾ ਕਦਮ ਸਕੂਲੀ ਸਿੱਖਿਆ ਮੰਤਰੀ ਦਾਦਾ ਪੂਛੇ ਦੇ ਪਹਿਲੇ ਬਿਆਨਾਂ ਦੇ ਉਲਟਾ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਾਇਮਰੀ ਕਲਾਸਾਂ ਲਈ ਹਿੰਦੀ ਲਾਜ਼ਮੀ ਨਹੀਂ ਹੋਵੇਗੀ